ਸੈਕਸ education ਨੂੰ ਕਿੱਦਾਂ ਦੇਖਦੇ ਹੋ? ਮਤਲਬ ਨਿੱਕੇ ਬੱਚੇ ਜਦੋਂ ਚੀਜ਼ਾਂ ਨੂੰ ਦੇਖਦੇ ਨੇ, ਆਬਜ਼ਰਵ ਕਰਦੇ ਨੇ, ਉਹ ਖੁੱਲ੍ਹ ਕੇ ਮਾਪਿਆਂ ਨਾਲ ਵੀ ਗੱਲ ਨਹੀਂ ਕਰਦੇ ਤੇ ਮਾਪੇ ਵੀ ਕਿਤੇ ਨਾ ਕਿਤੇ ਹੈਜ਼ਿਟੇਟ ਹੁੰਦੇ ਨੇ ਕਿ ਬੱਚਿਆਂ ਨੂੰ ਕਿਵੇਂ ਸਮਝਾਇਆ ਜਾਵੇ। ਤੇ ਉਹ ਤੁਹਾਨੂੰ ਕੀ ਲੱਗਦਾ ਕਿ ਕਿਵੇਂ ਅਸੀਂ ਆਪਣੇ ਬੱਚਿਆਂ ਨੂੰ ਇਸ ਚੀਜ਼ ਲਈ ਅਵੇਅਰ ਕਰ ਸਕਦੇ ਹਾਂ?
ਦੇਖੋ, ਇਹ ਇੱਕ ਅਹਿਮ ਹਿੱਸਾ ਜੇ ਜ਼ਿੰਦਗੀ ਦਾ। ਅਸੀਂ ਦੋਗਲੇ ਹਾਂ ਦਰਅਸਲ। ਜੇ ਧਿਆਨ ਕਰੋਗੇ, ਸਾਡੇ ਪੁਰਾਣੇ ਸਮਿਆਂ ਦੇ, ਹਜ਼ਾਰਾਂ ਸਾਲ ਪੁਰਾਣੇ ਮੰਦਰਾਂ ਦੇ ਬਾਰ-ਬਾਰ ਵੀ ਇਹ ਚੀਜ਼ਾਂ ਲਿਖੀ ਸਾਰੇ ਉਕਰੀਆਂ ਹੋਈਆਂ ਨੇ, ਮੂਰਤੀਆਂ ਤੱਕ ਬਣੀਆਂ ਹੋਈਆਂ ਨੇ। ਸਾਨੂੰ ਪਤਾ ਜੇ ਕਿ ਇਹ ਇੱਕ ਅਹਿਮ ਪਾਰਟ ਜੇ ਲਾਈਫ ਦਾ, ਤੇ ਉਹਦੇ ਵਿੱਚ ਅਸੀਂ ਕੋਈ ਐਕਟ ਨਹੀਂ ਸਮਝਾ ਰਹੇ ਸਕੂਲ ਵਿੱਚ ਬੱਚਿਆਂ ਨੂੰ। ਸਿਰਫ ਇਹ ਦੱਸਣਾ ਕਿ ਤੁਸੀਂ ਸਰੀਰ ਦੇ ਇਹ ਅੰਗ ਨੇ, ਕਿਵੇਂ ਸਾਫ਼ ਸਫਾਈ ਰੱਖਣੀ ਹੈ, ਕਿਸ ਤਰੀਕੇ ਤੁਸੀਂ ਯਾਨੀ ਇਹਦੀ ਵਰਤੋਂ ਕਦੋਂ ਕਿਵੇਂ, ਉਹ ਸਾਰਾ ਕੁਝ ਦਾ ਦੱਸਣਾ। ਸਾਨੂੰ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ, ਪਤਾ ਜੇ। ਜੇ ਮੇਰੇ ਕੋਲ ਆਊਟਡੋਰ ਚ ਆ ਕੇ ਇੱਕ 11 ਸਾਲ ਦੀ ਬੱਚੀ ਇਸ ਚੀਜ਼ ਬਾਰੇ ਪੁੱਛਦੀ ਹੈ, ਤਾਂ ਤੁਸੀਂ ਸਮਝੋ ਕਿ ਇਹਨਾਂ ਨੂੰ ਪਤਾ ਹੈ, ਸਿਰਫ ਅਸੀਂ ਅੱਖਾਂ ਮੀਟ ਕੇ ਬੈਠੇ ਹਾਂ। ਜਾਂ ਇੱਕ 8 ਵਰਿਆਂ ਦੀ ਬਾਲੜੀ ਦਾ ਜੇ ਬਲਾਤਕਾਰ ਹੁੰਦਾ ਹੈ, ਤਾਂ ਕੀ ਉਹਨੂੰ ਇੰਨਾ ਹੱਕ ਵੀ ਨਹੀਂ ਕਿ ਉਹ ਸਮਝ ਸਕੇ ਕਿ ਆ ਮਾੜੀ ਆ ਚੰਗੀ ਛੋਹ ਹੈ, ਮੈਂ ਇਸ ਤੋਂ ਪਰਾਂ ਹੋਣਾ ਜੇ? ਕਿਉਂ ਅਸੀਂ ਉਹਨਾਂ ਨੂੰ ਸੌਖਾ ਸ਼ਿਕਾਰ ਬਣਾ ਰਹੇ ਹਾਂ, ਜਦੋਂ ਕਿ ਇਹ ਚੀਜ਼ ਚੁਫੇਰੇ ਚੱਲ ਰਹੀ ਹੈ? ਇਹਦਾ ਮਤਲਬ ਇਹ ਜਾਣਕਾਰੀ ਦੇਣੀ ਤਾਂ ਇਹ ਚੰਗੀ ਛੋਹ ਏ, ਮਾੜੀ ਛੋਹ ਏ, ਤੁਹਾਡੇ ਅੰਗ ਜਾਂ ਉਹਦੇ ਅੰਗ 'ਚ ਕੀ ਫਰਕ ਜੇ, ਇਹ ਜਾਣਕਾਰੀ ਦੇਣ ਨਾਲ ਸਗੋਂ ਜਿਹੜੀ ਇੱਕ ਦੂਜੇ ਪ੍ਰਤੀ ਭੈੜੀ ਖਿੱਚ ਜੇ ਉਹ ਖਤਮ ਹੋ ਜਾਏਗੀ। ਸਗੋਂ ਦੋਨਾਂ ਦੇ ਵੈਲਿਊ ਸਿਸਟਮ ਬਣਾਇਆ ਜਾਏ ਕਿ ਆ ਭਈ ਇਹਨਾਂ ਦਾ ਵੱਖਰਾ ਰੋਲ ਏ, ਇਹਨਾਂ ਦਾ ਵੱਖਰਾ ਰੋਲ ਏ, ਪਰ ਇਹਦੇ 'ਚ ਕੋਈ ਅੱਗੇ ਨਹੀਂ, ਕੋਈ ਪਿੱਛੇ ਨਹੀਂ, ਬਰਾਬਰ ਦੇ ਨੇ। ਸੋ ਇਹ ਤਾਂ ਬਹੁਤ ਜ਼ਰੂਰੀ ਜੇ ਕਿ ਸਾਨੂੰ ਇਸ education ਦਾ, ਮੈਂ ਫਿਰ ਦੁਬਾਰਾ ਦੁਹਰਾ ਰਹੀ ਹਾਂ, ਕੋਈ ਐਕਟ ਨਹੀਂ ਸਿਖਾ ਰਹੇ। education ਮੀਨਸ ਕਿ ਤੁਹਾਨੂੰ ਆਪਣੇ ਸਰੀਰ ਬਾਰੇ ਜਾਣਕਾਰੀ, ਜੋ ਕਿ ਉਹਨਾਂ ਨੂੰ ਪਤਾ ਲੱਗ ਰਹੀ ਹੈ ਅਧੂਰੀ, ਪਰ ਉਹ ਪੂਰੀ ਕਿਉਂ ਨਾ ਦਿੱਤੀ ਜਾਵੇ ਕਿ ਸਰੀਰਕ ਜਾਣਕਾਰੀ ਉਹਨੂੰ ਜ਼ਰੂਰ ਹੋਵੇ ਤੇ ਉਹਨੂੰ ਸਮਝ ਹੋਵੇ ਹਰ ਬੱਚੇ ਨੂੰ ਕਿ ਮੇਰਾ ਮਿਸਯੂਜ਼ ਨਾ ਹੋਵੇ। ਕਿ ਅੱਜ ਸਾਡੇ ਨੌਜਵਾਨ ਤਾਂ ਛੱਡੋ, ਨਿੱਕੇ ਨਿੱਕੇ ਕਲਾਸਾਂ 'ਚ ਬੇਟੇ ਤੱਕ ਇਹਦਾ ਸ਼ਿਕਾਰ ਹੋ ਰਹੇ ਨੇ। ਕਾਰਨ ਸਿਰਫ ਇਹ ਕਿ ਅਸੀਂ ਉਹਨਾਂ ਨੂੰ ਇਸ ਦੀ ਜਾਣਕਾਰੀ ਨਹੀਂ ਦੇ ਰਹੇ। ਸੋ ਉਹਨਾਂ ਨੂੰ ਸਗੋਂ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਸ ਵੱਲੋਂ ਮਾੜੀ ਛੋਹ ਦਿੱਤੀ ਗਈ, ਅਸੀਂ ਅਪਰੋਚ ਕਿਸ ਨੂੰ ਕਰਨਾ, ਕਿਸ ਨੂੰ ਦੱਸਣਾ, ਤਾਂ ਕਿ ਉਹਨਾਂ ਦੀ ਆਪਣੀ ਆਵਾਜ਼ ਬਣ ਸਕੇ।